ਹਾਂਜੀ, ਅੱਜ ਆਪਾਂ ਸਿੱਖਾਂਗੇ ਕਿ ਫਾਰਮ ਜਿਹੜਾ ਹੈ 12A, ਯਾਨੀ ਕਿ 12A farm ਹੈ ਜਿਹੜਾ, ਉਹ ਕਿਵੇਂ ਭਰਨਾ ਹੈ। Application for election duty certificate, ਠੀਕ ਹੈ ਜੀ, ਇਹ ਕਿਵੇਂ ਭਰਨਾ ਆਪਾਂ ਨੇ, ਇਹ ਦੇਖਦੇ ਹਾਂ। ਠੀਕ ਹੈ, ਸਟੈਪ ਬਾਏ ਸਟੈਪ ਦੇਖਾਂਗੇ। ਸਭ ਤੋਂ ਪਹਿਲਾਂ ਜਿਹੜਾ ਹੈ ਆਹ ਜਿਹੜੀ ਫਾਰਮ ਹੈ ਜਿਹੜਾ, ਇਹ ਤੁਸੀਂ ਜਦੋਂ ਫਸਟ ਰਿਹਰਸਲ ਦੇ ਉੱਤੇ ਹੀ ਤੁਹਾਡੇ ਜਿਹੜੇ ਪ੍ਰੀਜ਼ਾਈਡਿੰਗ ਆਫੀਸਰ ਨੇ, ਉਹ ਜਿਹੜੇ ਨੇ ਉਹ ਤੁਹਾਨੂੰ ਦੱਸ ਦੇਣਗੇ ਵੀ ਤੁਹਾਡੀ ਜਿਹੜੀ ਕਨਸਟੀਚੁਐਂਸੀ ਹੈ ਜਿਹੜੀ, ਉਹ ਕਿਹੜੀ ਆਉਂਦੀ ਹੈ। ਠੀਕ ਹੈ, ਰਿਹਾ ਜਿਹੜਾ ਬਾਕੀ ਦਾ ਪਾਰਟ ਹੈ, ਆਹ ਜਿਹੜੀਆਂ ਬਾਕੀ ਦੀਆਂ ਫਿਲਅਪਸ ਨੇ, ਇਹ ਕਿਵੇਂ ਭਰਨੀਆਂ ਨੇ। ਠੀਕ ਹੈ ਜੀ, ਆਹ ਫਿਲਅਪ 'ਚ ਕੀ ਆਏਗਾ, ਇਹ 'ਚ ਕੀ ਆਏਗਾ। ਠੀਕ ਹੈ, ਸਭ ਤੋਂ ਪਹਿਲਾਂ ਇਹ ਫਿਲਅਪ ਭਰਨ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਗੂਗਲ ਕ੍ਰੋਮ ਦੇ ਵਿੱਚ ਜਾਣਾ ਪਏਗਾ। ਗੂਗਲ ਕ੍ਰੋਮ ਦੇ ਵਿੱਚ ਜਾ ਕੇ ਤੁਹਾਨੂੰ ਇਲੈਕਟੋਰਲ ਸਰਚ, ਠੀਕ ਹੈ, ਇਹ ਟਾਈਪ ਕਰਨਾ ਪਏਗਾ ਔਰ ਸਰਚ ਮਾਰਨੀ ਪਏਗੀ। ਕਲਿੱਕ ਕਰੋਗੇ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਹ ਲਿੰਕ ਖੁੱਲ੍ਹੇਗਾ, ਇਲੈਕਟੋਰਲ ਰੋਲ, ਇਹਦੇ ਉੱਤੇ ਆਪਾਂ ਕਲਿੱਕ ਕਰਾਂਗੇ। ਠੀਕ ਹੈ, ਇਸ 'ਤੇ ਕਲਿੱਕ ਕਰਨ ਤੋਂ ਬਾਅਦ, ਠੀਕ ਹੈ, ਸਰਚ ਬਾਏ ਐਪਿਕ, ਠੀਕ ਹੈ, ਇੱਥੇ ਹੀ ਕਲਿੱਕ ਰਹਿਣਾ ਚਾਹੀਦਾ ਤੁਹਾਡਾ। ਉਸ ਤੋਂ ਬਾਅਦ ਉਰੇ ਆਪਾਂ ਨੇ ਐਪਿਕ ਨੰਬਰ ਭਰਨਾ ਆਪਣਾ। ਠੀਕ ਹੈ ਜੀ, ਐਪਿਕ ਨੰਬਰ ਜਿਹੜਾ ਆਪਣਾ ਯੂਨੀਕ ਆਈਡੀ ਨੰਬਰ ਹੈ, ਜਿਹੜਾ ਕਿ ਵੋਟਰ ਕਾਰਡ ਦੇ ਉੱਪਰ ਲੱਗਿਆ ਹੁੰਦਾ ਹੈ। ਠੀਕ ਹੈ, ਉਹਦੇ ਉੱਤੇ ਭਰਾਂਗੇ। ਇੱਥੇ ਆਪਾਂ ਜਿਹੜਾ ਆਪਣਾ ਸਟੇਟ ਹੈ ਜਿਹੜਾ ਸਿਲੈਕਟ ਕਰ ਲਾਂਗੇ, ਜੋ ਵੀ ਆਪਣਾ ਸਟੇਟ ਆਉਂਦਾ। ਠੀਕ ਹੈ, ਪੰਜਾਬ ਹੈ, ਆਪਾਂ ਇੱਥੇ ਸਿਲੈਕਟ ਕਰਾਂਗੇ। ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਨੈਕਸਟ ਸਟੈਪ ਹੈ ਜਿਹੜਾ ਉਹ ਹੈ ਕੈਪਚਾ ਕੋਡ ਦਾ। ਇੱਥੇ ਆਪਾਂ ਕੈਪਚਾ ਕੋਡ ਭਰਨ ਤੋਂ ਬਾਅਦ ਇੱਥੇ ਸਰਚ 'ਤੇ ਕਲਿੱਕ ਕਰ ਦਾਂਗੇ। ਸਰਚ 'ਤੇ ਕਲਿੱਕ ਕਰਨ ਤੋਂ ਬਾਅਦ ਫਿਰ ਆਪਣੀ ਡਿਟੇਲ ਨਿਕਲ ਆਊਗੀ ਜਿਹੜੀ ਵੋਟਰ ਸੂਚੀ ਦੇ ਵਿੱਚ ਹੈ। ਠੀਕ ਹੈ, ਉਹ ਡਿਟੇਲ ਕਿਸ ਤਰ੍ਹਾਂ ਦੀ ਹੈ? ਉਹ ਡਿਟੇਲ ਹੈ ਆਹ ਪਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਕੁਛ ਬਣ ਕੇ ਆ ਜਾਏਗੀ। ਹਰ ਇੱਕ ਕੈਂਡੀਡੇਟ ਜਿਹੜਾ ਹੀ ਵੋਟਰ ਆਈਡੀ ਦੇ ਉੱਤੇ ਸਰਚ ਦੇ ਵਿੱਚ ਤੁਹਾਡੀ ਆਈਡੀ ਬਣੀ ਹੋਈ ਹੈ। ਠੀਕ ਹੈ, ਤਾਂ ਇੱਥੇ ਜਿਵੇਂ ਕਿ ਆ ਮੇਰਾ ਨਾਮ ਹੈ ਜਿਹੜਾ ਉਹ ਨਿਕਲ ਆ ਚੁੱਕਿਆ ਹੈ। ਠੀਕ ਹੈ ਜੀ, ਅਤੇ ਇਸ ਵਿੱਚ ਜੋ ਕੁਛ ਐਪਿਕ ਨੰਬਰ ਹੈ ਜਿਹੜਾ ਆਪਣਾ, ਜੋ ਆਪਾਂ ਨੇ ਵੋਟਰ ਆਈਡੀ ਨੰਬਰ ਆ, ਉਹ ਇੱਥੇ ਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਆਪਣੇ ਰਾਜ ਆ ਗਿਆ। ਠੀਕ ਹੈ, ਉਸ ਤੋਂ ਬਾਅਦ ਨੈਕਸਟ ਨੀਚੇ ਸਕਰੋਲ ਕਰਾਂਗੇ ਤਾਂ ਹੋਰ ਡਿਟੇਲ ਹੈ ਜਿਹੜੀ ਆਪਾਂ ਨੂੰ ਮਿਲ ਜਾਂਦੀ ਹੈ, ਜਿਹੜੀ ਕਿ ਆਪਾਂ ਨੇ ਉਸ ਫੋਰਮ ਦੇ ਵਿੱਚ ਭਰਨੀ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਜਿਹੜੀ ਆ ਆਪਾਂ ਧਿਆਨ ਰੱਖਣੀ ਹੈ ਕਿ 12 ਸੰਗਰੂਰ ਵੀ ਆਪਾਂ ਨੇ ਭਰਨਾ ਹੈ। ਇਹ ਕੀ ਹੈ? ਆਹ ਜਿਹੜੀ ਆ ਚੀਜ਼ ਆਪਾਂ ਇੱਥੋਂ ਦੇਖ ਕੇ ਭਰਾਂਗੇ। ਠੀਕ ਹੈ, 12 ਸੰਗਰੂਰ ਕਿੱਥੇ ਆਏਗਾ? ਠੀਕ ਹੈ, ਇਹ ਆਪਾਂ ਨੇ ਦੇਖਣਾ। 12 ਸੰਗਰੂਰ ਹੈ ਜਿਹੜਾ ਉਹ ਕਿੱਥੇ ਭਰਾਂਗੇ? ਸਭ ਤੋਂ ਪਹਿਲਾਂ ਆਪਾਂ ਕਲਿੱਕ ਕਰਾਂਗੇ ਇਸ ਸਾਈਡ ਦੇ ਉੱਤੇ, ਨਾਮ ਦੇ ਫੋਰਮ ਦੇ ਉੱਤੇ। ਫੋਰਮ ਦੇ ਉੱਤੇ ਜਿਹੜਾ 12 ਸੰਗਰੂਰ ਹੈ ਜਿਹੜਾ, ਉਹ ਕਿੱਥੇ ਭਰਿਆ ਜਾਏਗਾ? ਆਹ ਜਿਹੜਾ ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਠੀਕ ਹੈ, ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਯਾਨੀ ਕਿ ਇੱਥੇ ਆ ਜਾਏਗਾ ਆਪਣਾ 12 ਸੰਗਰੂਰ। ਠੀਕ ਹੈ ਜੀ, ਇੱਥੇ ਆਪਾਂ ਨੇ ਭਰ ਦੇਣਾ।
ਠੀਕ ਹੈ ਜੀ, 12 ਸੰਗਰੂਰ। ਇਹ ਕੀ ਹੈ? ਪਾਰਲੀਮੈਂਟਰੀ ਕਨਸਟੀਚੁਐਂਸੀ ਹੈ, ਜਿੱਦਾਂ ਕਿ ਆਪਾਂ ਨੂੰ ਇਹਦੇ ਵਿੱਚ ਦਿਖ ਹੀ ਰਿਹਾ। ਠੀਕ ਹੈ ਜੀ, ਸਰਚ ਕਰ ਪਾਰਲੀਮੈਂਟਰੀ ਕਨਸਟੀਚੁਐਂਸੀ ਨੰਬਰ ਹੈ ਆਪਣਾ। ਠੀਕ ਹੈ ਜੀ, ਉਹਦੇ ਵਿੱਚ ਹੀ ਜਿਹੜਾ ਵੀ ਕਿਸੇ ਵੀ ਮਤਲਬ ਡਿਸਟ੍ਰਿਕਟ ਦੇ ਵਿੱਚ ਆਉਂਦਾ, ਤਾਂ ਉਹ ਇਸ ਚੀਜ਼ ਤੋਂ ਸਰਚ ਮਾਰ ਕੇ ਆਪਣਾ ਡਿਟੇਲ ਕੱਢ ਸਕਦਾ। ਠੀਕ ਹੈ ਜੀ, ਉਸ ਤੋਂ ਬਾਅਦ ਨੀਚੇ ਸਕਰੋਲ ਕਰਾਂਗੇ, ਇਹ ਜਿਹੜਾ ਵਿਧਾਨ ਸਭਾ ਹਲਕਾ, ਯਾਨੀ ਵਿਧਾਨ ਸਭਾ ਹਲਕਾ ਨਾਮ, ਅਸੈਂਬਲੀ ਕਨਸਟੀਚੁਐਂਸੀ ਨੰਬਰ, ਠੀਕ ਹੈ, assembly constituency number, assembly constituency name, ਠੀਕ ਹੈ, ਨੰਬਰ ਔਰ ਨੇਮ ਦੋਨੋਂ ਚੀਜ਼ਾਂ ਨੇ। ਠੀਕ ਹੈ, ਫਿਰ ਆਪਾਂ ਅਸੈਂਬਲੀ ਕਨਸਟੀਚੁਐਂਸੀ ਨੰਬਰ ਆਪਾਂ ਚੈੱਕ ਕਰਦੇ ਹਾਂ, ਇਹਦੇ ਵਿੱਚ ਕਿੱਥੇ ਲਿਖਿਆ ਹੋਇਆ ਹੈ। ਠੀਕ ਹੈ ਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਦੇਖਾਂਗੇ ਅਸੈਂਬਲੀ ਕਨਸਟੀਚੁਐਂਸੀ ਜਿਹੜੀ ਹੈ ਆਪਣੀ ਅਸੈਂਬਲੀ ਕਨਸਟੀਚੁਐਂਸੀ ਆ ਪਿਆ। ਠੀਕ ਹੈ ਜੀ, ਇਹਦੇ ਵਿੱਚ ਕੀ ਆ ਗਿਆ? 105 ਡੈਸ਼ ਲਾਵਾਂਗੇ, ਮਲੇਰਕੋਟਲਾ। ਠੀਕ ਹੈ, ਇੱਥੇ ਆਪਾਂ ਨੇ ਫਿਲ ਕਰ ਦੇਣਾ। ਠੀਕ ਹੈ ਜੀ, ਉਸ ਤੋਂ ਬਾਅਦ ਰਹਿ ਗਿਆ ਆਪਣਾ serial number in part number। ਠੀਕ ਹੈ, ਫਿਰ ਆਪਾਂ ਉਹਦੇ ਵਿੱਚ ਹੀ ਸਰਚ ਦੇ ਗੂਗਲ ਦੇ ਵਿੱਚ ਜਾਂਦੇ ਹਾਂ। ਠੀਕ ਹੈ, ਤਾਂ ਇਹਦੇ ਵਿੱਚ ਕੀ ਆ ਗਿਆ? 138 ਮਲੇਰਕੋਟਲਾ, ਯਾਨੀ ਕਿ ਪਾਰਟ ਨੰਬਰ, ਭਾਗ number, part number, part name, part number, part name, part number ਦੇਖੋ ਆ ਮਿਲ ਗਿਆ ਨਾ ਆਪਾਂ ਨੂੰ ਪਾਰਟ ਨੰਬਰ। ਇੱਥੇ ਕੀ ਆ ਜਾਏਗਾ ਆਪਣਾ? 138 ਆ ਜਾਏਗਾ। ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਦੁਬਾਰਾ ਆਪਾਂ ਨੇ ਇੱਥੇ ਦੇਖਣਾ ਸੀਰੀਅਲ ਨੰਬਰ। ਸੀਰੀਅਲ ਨੰਬਰ ਹੈ ਜਿਹੜਾ ਉਰੇ ਭਾਗ serial number, part serial number ਤੁਹਾਡਾ ਉਰੇ ਲਿਖਿਆ ਹੋ ਸਕਦਾ ਹੈ। ਠੀਕ ਹੈ, ਇੱਥੇ ਕੋਈ ਵੀ ਜਿਹੜਾ 564, ਠੀਕ ਹੈ, ਜਾਂ ਜੋ ਵੀ ਹੈ ਇੱਥੇ ਗਿਣਤੀ ਦੇ ਵਿੱਚ ਕਿਤੇ ਵੀ ਹੈ, 123 ਜੋ ਵੀ ਹੈ, ਜਿਹੜੀ ਕਿ BLO ਕੋਲੋਂ ਵੋਟਰ ਲਿਸਟ ਹੁੰਦੀ ਹੈ, ਤੁਸੀਂ ਉਹਨਾਂ ਤੋਂ ਮੰਗਾ ਕੇ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਉਹਦੇ ਵਿੱਚੋਂ ਵੈਸੇ ਆਪਣੇ ਗੂਗਲ ਦੇ ਵਿੱਚ ਸਰਚ ਮਾਰਿਆ ਹੀ ਹੋਇਆ ਆਪਾਂ ਨੇ। ਠੀਕ ਹੈ, ਤਾਂ ਉਸ ਡਿਟੇਲ ਦੇ ਵਿੱਚ ਆਪਣੇ ਨਿਕਲ ਹੀ ਆਉਂਦਾ। ਤਾਂ ਉਰੇ ਆਪਾਂ ਨੇ ਉਹ ਡਿਟੇਲ ਹੈ ਜਿਹੜੀ ਭਰ ਦੇਣੀ ਹੈ, ਜਾਂ 563 ਜੋ ਵੀ ਹੈ, ਜਿੱਥੇ ਵੀ ਜਿਹੜਾ ਸੀਰੀਅਲ ਨੰਬਰ ਆਉਂਦਾ। ਠੀਕ ਹੈ ਜੀ, ਬਾਕੀ ਦਾ ਜਿਹੜਾ ਪਾਰਟ ਹੈ ਇਹ ਆਪਣਾ ਇੱਥੋਂ ਫੁੱਲ ਹੋ ਚੁੱਕਿਆ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਆਹ ਚੀਜ਼ ਰਹਿ ਗਈ ਹੈ, ਇੱਥੇ ਆਪਣਾ ਫੁੱਲ ਐਡਰੈਸ ਆਏਗਾ। ਠੀਕ ਹੈ ਜੀ, full address, with full address ਜਿਹੜਾ ਹੈ, ਜਿਹੜਾ ਕਿ ਆਪਣੇ ਨਾਮ ਔਰ ਫਾਦਰ ਨੇਮ ਦੇ ਨਾਲ ਲਿਖਣਾ ਆਪਾਂ ਨੇ। ਠੀਕ ਹੈ, ਆਪਣਾ ਨਾਮ, ਫਾਦਰ ਨੇਮ, ਠੀਕ ਹੈ ਜੀ, ਜਿਸ ਕਲੋਨੀ ਦੇ ਵਿੱਚ ਤੁਸੀਂ ਰਹਿ ਰਹੇ ਹੋ, ਠੀਕ ਹੈ, ਉਹ ਸਾਰਾ ਰਾਏਕੋਟ ਜੋ ਵੀ ਰੋਡ ਹੈ ਤੁਹਾਡਾ ਉਹ ਲਿਖ ਸਕਦੇ ਹੋ। ਫਿਰ ਉਸ ਤੋਂ ਬਾਅਦ ਅੱਗੇ ਇੱਥੇ ਆਪਾਂ ਲਿਖ ਦਾਂਗੇ ਮਾਲੇਰਕੋਟਲਾ।
ਠੀਕ ਹੈ ਜੀ, ਮਲੇਰਕੋਟਲਾ। ਇੱਥੇ ਡੇਟ ਪਾ ਦੇਣੀ ਹੈ, ਜਿਵੇਂ ਕਿ ਕੱਲ੍ਹ ਨੂੰ ਸੰਡੇ ਪਹਿਲੀ ਰਿਹਰਸਲ ਹੈ, 5/5/2024। ਠੀਕ ਹੈ ਜੀ। ਉਰੇ ਆਪਾਂ ਆਪਣੇ ਜਿਹੜੇ ਨੇ ਸਿਗਨੇਚਰ ਵਗੈਰਾ ਜਾਂ ਉਰੇ ਸਭ ਤੋਂ ਪਹਿਲਾਂ ਪਾਰਟੀ ਨੰਬਰ ਜਿਹੜਾ ਹੈ, ਪਾਰਟੀ ਨੰਬਰ ਕਿਹੜਾ ਆ ਜਾਂਦਾ, ਯਾਨੀ ਪਾਰਟੀ ਲਿਖਿਆ ਹੋਇਆ, ਲੇਕਿਨ ਅਸਲ ਦੇ ਵਿੱਚ ਇੱਥੇ ਕੀ ਹੈ? ਪਾਰਟ ਨੰਬਰ ਹੈ। ਠੀਕ ਹੈ, ਪਾਰਟ ਨੰਬਰ 138 ਜਿਹੜਾ ਕਿ ਆਪਾਂ ਨੇ ਉੱਪਰ ਭਰੀ ਹੈ, ਪਾਰਟ ਨੰਬਰ 138 ਉਰੇ। ਠੀਕ ਹੈ ਜੀ, ਪਾਰਟ ਨੰਬਰ ਆ ਗਿਆ 138। ਐਪਿਕ ਨੰਬਰ ਜੋ ਆਪਣਾ ਵੋਟਰ ID number ਹੈ, ਵੋਟਰ ਕਾਰਡ ਨੰਬਰ ਹੈ, ਠੀਕ ਹੈ, ਵੋਟਰ ਕਾਰਡ ਫੋਟੋ ਦੇ ਉੱਪਰ ਜਿਹੜਾ ਐਪਿਕ ਨੰਬਰ ਲਿਖਿਆ ਹੁੰਦਾ ਹੈ। ਜਿਹੜਾ ਆਹ ਰੈਫਰੈਂਸ ਨੰਬਰ ਹੈ, ਰੈਫਰੈਂਸ ਨੰਬਰ ਕਿਹੜਾ ਹੈ? ਜਿਹੜਾ ਕਿ ਤੁਹਾਨੂੰ ਅਪੁਆਇੰਟਮੈਂਟ ਲੈਟਰ ਮਿਲਿਆ, ਜੋ ਕਿ DO office ਵੱਲੋਂ ਉੱਥੋਂ ਆਇਆ ਆਪਾਂ ਨੂੰ, DC ਵੱਲੋਂ, ਠੀਕ ਹੈ ਜੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜੀ ਆਪਾਂ ਨੂੰ ਡਿਊਟੀ ਲੈਟਰ ਆਇਆ, ਠੀਕ ਹੈ, ਉਹਦੇ ਉੱਪਰ ਸਾਈਡ ਦੇ ਉੱਪਰ ਉੱਪਰਲੇ ਪਾਸੇ ਲਿਖਿਆ ਹੋਇਆ ਹੈ ਰੈਫਰੈਂਸ ਨੰਬਰ। ਠੀਕ ਹੈ, ਉਹ ਇੱਥੇ ਤੁਸੀਂ ਫਿਲ ਕਰ ਦੇਣਾ। ਠੀਕ ਹੈ, ਇਹਦੇ ਨਾਲ ਤੁਸੀਂ ਆਪਣਾ ਆਧਾਰ ਕਾਰਡ ਔਰ ਵੋਟਰ ਕਾਰਡ ਜ਼ਰੂਰ ਨਾਲ ਲੈ ਕੇ ਜਾਣਾ। ਠੀਕ ਹੈ ਜੀ, thank you for watching.